ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Raja Warring ਨੇ ਆਪਣੇ ਆਪ ਨੂੰ ਚਲਦੀਆਂ ਜਿਮਨੀ ਚੋਣਾਂ ਦੇ ਚੋਣ ਪ੍ਰਚਾਰ ਵਿੱਚ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਮੈਂ ਮੁੱਖ ਮੰਤਰੀ ਦਾ ਚਿਹਰਾ ਹੋਵਾਂਗਾ। ਉਧਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਇਹੀ ਰਾਗ ਅਲਾਪਿਆ ਗਿਆ। ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਤੇ ਦੂਸਰੇ ਤੀਸ ਚੌਥਾ ਜਿਹੜਾ ਸੀ ਸੁਖਜਿੰਦਰ ਸਿੰਘ ਰੰਧਾਵਾ, ਯਾਨੀ ਕਿ ਇਹਨਾਂ ਚਾਰਾਂ ਸਾਂਸਦਾਂ ਵੱਲੋਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਵਿਧਾਇਕ ਨੇ, ਦੋ ਹਜ਼ਾਰ ਬਾਈ ਦੀ ਚੋਣ ਉਹਨਾਂ ਨੇ ਕਾਦੀਆਂ ਤੋਂ ਜਿੱਤੀ, ਲੇਕਿਨ ਤਿੰਨ ਵਿਧਾ ਤਿੰਨ ਸਾਂਸਦ ਅਤੇ ਇੱਕ ਵਿਧਾਇਕ ਵੱਲੋਂ ਜ਼ੋਰ-ਜ਼ੋਰ ਦੇ ਨਾਅਰੇ ਮਾਰੇ ਗਏ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਸੀਐਮ ਯਾਨੀ ਕਿ ਮੁੱਖ ਮੰਤਰੀ ਦਾ ਚਿਹਰਾ ਹੋਵਾਂਗੇ। ਇੱਧਰ ਜਿਵੇਂ ਹੀ ਬੜਾ ਵੱਡਾ ਉਲਟਫੇਰ ਦੇਖਿਆ ਗਿਆ ਜਿਮਨੀ ਚੋਣਾਂ ਦੇ ਨਤੀਜਿਆਂ ਵਿੱਚ, ਇਹ ਸਭ ਤੋਂ ਵੱਡੀ ਕਿਹਦੀ ਗਲਤੀ ਸੀ? ਦੋ ਜਿਹੜੇ ਮੌਜੂਦਾ Congress ਦੇ ਆਗੂ ਨੇ, ਪਹਿਲਾ Raja Warring ਤੇ ਦੂਸਰਾ ਹੈ ਦਵਿੰਦਰ ਯਾਦਵ, ਜੋ ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੇ ਇੰਚਾਰਜ ਬਣਾਏ ਗਏ। ਇੱਕ ਪਾਸੇ Raja Warring ਰਾਜਿਆਂ ਵਾਲਾ ਬਿਹੇਵ ਕਰਦਾ ਹੈ, ਯਾਨੀ ਕਿ ਜਿਹੜੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ ਅੰਮ੍ਰਿਤਾ ਵੜਿੰਗ, ਜਤਿੰਦਰ ਕੌਰ ਰੰਧਾਵਾ, ਡਾਕਟਰ ਰਣਜੀਤ ਐਡਵੋਕੇਟ ਰਣਜੀਤ ਕੁਮਾਰ ਚੱਬੇਵਾਲ ਤੋਂ ਅਤੇ ਕੁਲਦੀਪ ਸਿੰਘ ਕਾਲਾ ਢਿੱਲੋਂ, ਬਿਲਕੁਲ Raja Warring ਨੇ ਨਾ ਤੇ ਪ੍ਰਤਾਪ ਸਿੰਘ ਬਾਜਵਾ ਕੋਲ ਪੁੱਛਿਆ, ਨਾ ਸੁਖਪਾਲ ਸਿੰਘ ਖਹਿਰਾ ਕੋਲ ਪੁੱਛਿਆ, ਨਾ ਚਰਨਜੀਤ ਸਿੰਘ ਚੰਨੀ ਕੋਲ ਪੁੱਛਿਆ, ਯਾਨੀ ਕਿ ਇਹਨਾਂ ਚਾਰ ਪੰਜ ਆਗੂਆਂ ਦੀ ਸਲਾਹ ਤੋਂ ਬਿਨਾਂ ਹੀ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰ ਦਿੱਤੇ ਗਏ। ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਮੂੰਹ ਦੀ ਖਾਣੀ ਪਈ ਜਦੋਂ ਨਤੀਜੇ ਆਏ। ਨਤੀਜੇ ਬਿਲਕੁਲ ਉਲਟ ਆਏ ਜਿਹੜੀ ਆਸ ਕੀਤੀ ਜਾ ਰਹੀ ਸੀ Congress ਪਾਰਟੀ ਵੱਲੋਂ ਕਿ ਚਾਰ ਦੇ ਵਿੱਚੋਂ ਦੋ ਸੀਟਾਂ ਹਰ ਹਾਲਤ ਵਿੱਚ ਅਸੀਂ ਹਾਸਲ ਕਰਾਂਗੇ, ਲੇਕਿਨ ਇਧਰ ਸੀਟਾਂ ਦਾ ਕੀ ਮਿਲਣੀਆਂ ਸੀ, ਧੱਕਾ ਲੱਗ ਗਿਆ ਹੈ Raja Warring ਨੂੰ। Raja Warring ਅਤੇ ਦਵਿੰਦਰ ਯਾਦਵ ਦੇ ਵਿਰੁੱਧ ਬਾਗੀ ਸੁਰ ਉੱਠ ਉੱਠ ਰਹੇ ਨੇ, ਉੱਠਦੇ ਦੇਖਣ ਨੂੰ ਮਿਲ ਰਹੇ ਨੇ। ਮੰਗ ਕੀਤੀ ਜਾ ਰਹੀ ਹੈ ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਿ ਇੱਕ ਪਾਸੇ Raja Warring ਨੇ ਆਪਣੀ ਮਨਮਰਜ਼ੀ ਕੀਤੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜੇ ਹਲਕੇ ਦਾ ਇੰਚਾਰਜ ਬਣਾਇਆ ਗਿਆ ਸੀ ਬਰਨਾਲਾ, ਉਹ ਸੀਟ ਆਮ ਆਦਮੀ ਪਾਰਟੀ ਨੇ ਉਹ ਸੌਰੀ Congress ਪਾਰਟੀ ਹਾਰ ਜਿੱਤੀ ਹੈ ਤੇ ਆਮ ਆਦਮੀ ਪਾਰਟੀ ਹੈ। ਹਾਲਾਂਕਿ ਹਲਕਾ ਬਰਨਾਲਾ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ। ਇੱਧਰ ਪ੍ਰਤਾਪ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਅ, ਅਸਤੀਫਾ ਮੰਗ ਲਿਆ ਹੈ। ਹਾਈ ਕਮਾਂਡ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ Congress ਪਾਰਟੀ ਦੀ ਕਿ ਜਿੰਨਾ ਵੀ ਸੋਸ਼ਲ ਮੀਡੀਆ ਪੀਸੀਸੀ ਸਾਰੀ ਹਲਕਾ ਗਿੱਦੜਬਾਹਾ ਦੇ ਵਿੱਚ ਹਾਲੇ ਵੀ ਬੈਠੀ ਹੋਈ ਹੈ, ਦੂਸਰੇ ਹਲਕਿਆਂ ਨੂੰ ਚੱਜ ਦੇ ਨਾਲ ਵੇਖਿਆ ਨਹੀਂ ਗਿਆ Raja Warring ਅਤੇ ਦਵਿੰਦਰ ਯਾਦਵ ਦੇ ਕੋਲੋਂ, ਜਿਹੜੇ ਇਸ ਵਾਰ ਚੋਣਾਂ ਦੇ ਇੰਚਾਰਜ ਬਣਾਏ ਗਏ ਸੀ ਇਹਨਾਂ ਹਲਕਿਆਂ ਦੇ ਵਿੱਚ, ਯਾਨੀ ਕਿ Raja Warring ਉੱਤੇ ਸ਼ਿਕੰਜਾ ਕੱਸ ਦਿੱਤਾ ਹੈ। ਸੂਤਰ ਦੱਸਦੇ ਨੇ ਕਿ ਹਾਈ ਕਮਾਂਡ ਜਿਹੜੀ ਪ੍ਰੈਸ਼ਰ ਕਰਕੇ ਅਸਤੀਫਾ ਮੰਗ ਰਹੀ ਹੈ ਕਿ ਤੁਸੀਂ ਆਪਣੇ ਆਪ ਹਾਰ ਦਾ ਜ਼ਿੰਮੇਵਾਰੀ ਲੈ ਕੇ ਅ, Congress ਦੀ ਹਾਈ ਕਮਾਂਡ ਨੂੰ ਜਿਹੜਾ ਹੈ ਅ, ਅਸਤੀਫਾ ਸੌਂਪ ਦਿਓ, ਚਾਹੇ ਉਹ ਦਵਿੰਦਰ ਯਾਦਵ ਹੋਣ ਤੇ ਚਾਹੇ ਉਹ Congress ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja Warring ਹੋਣ। ਯਾਨੀ ਕਿ ਅੰਦਰ ਖਾਤੇ ਬਾਗੀ ਸੁਰ ਉੱਠਣੇ ਸ਼ੁਰੂ ਹੋ ਰਹੇ ਨੇ, ਬਗਾਵਤ ਸ਼ੁਰੂ ਹੋ ਗਈ ਹੈ ਦਵਿੰਦਰ ਯਾਦਵ ਦਵਿੰਦਰ ਯਾਦਵ ਅਤੇ ਪਾਰਟੀ ਪ੍ਰਧਾਨ Raja Warring ਦੇ ਖਿਲਾਫ। ਧੰਨਵਾਦ।